ਜੈ ਮਾਂ ਨਵਦੁਰਗਾ ਕਮੇਟੀ ਵੱਲੋਂ ਨੌਵਾਂ ਮੇਲਾ ਮਈਆ ਦਾ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਫਗਵਾੜਾ ਦੀ ਗਰਾਊਂਡ ਵਿਖੇ 9 ਅਪ੍ਰੈਲ ਤੋਂ 17 ਅਪ੍ਰੈਲ ਤੱਕ ਮੁੱਖ ਸੇਵਾਦਾਰ ਭਗਤ ਅਦਿੱਤਿਆ ਰੁਦਰਦੀ ਦੀ ਅਗਵਾਈ ਹੇਠ ਸ਼੍ਰੀ ਲੋਕੇਸ਼ਾਨੰਦ ਜੀ ਮਹਾਰਾਜ ਅਤੇ ਸ਼੍ਰੀ ਸਤਿਆ ਨਾਰਾਇਣ ਜੀ ਮਹਾਰਾਜ ਜੀ ਦੇ ਪਰਮ ਪੂਜਨੀय ਚੇਲੇ ਮਈਆ ਦਾਦੀ ਵੱਲੋਂ ਸਮੂਹ ਸ਼ਰਧਾਲੂਆਂ ਦੇ ਸਹਿਯੋਗ ਨਾਲ ਕਰਵਾਇਆ ਜਾ ਰਿਹਾ ਹੈ। ਇਸ ਸੰਬੰਧੀ 11 ਜੋਤੀ ਸਰੂਪਾਂ ਦੀ ਆਮਦ ਨੂੰ ਲੈ ਕੇ ਸਥਾਨਕ ਸ਼ਿਵ ਮੰਦਰ ਪੱਕਾ ਬਾਗ ਤੋਂ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਮੰਦਰ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਪ੍ਰਮੁੱਖ ਬਾਜ਼ਾਰਾਂ ਵਿੱਚੋਂ ਹੁੰਦੀ ਹੋਈ ਵਾਪਸ ਸਮਾਗਮ ਵਾਲੀ ਥਾਂ ਤੇ ਸਮਾਪਤ ਹੋਈ। ਇਸ ਸ਼ੋਭਾ ਯਾਤਰਾ ਦੌਰਾਨ ਜਿੱਥੇ ਮਹਾਮਾਈ ਜੀ ਦੇ 11 ਜੋਤੀ ਸਰੂਪਾਂ ਨੂੰ ਬੜੇ ਹੀ ਆਦਰ ਸਹਿਤ ਵੱਖ-ਵੱਖ ਗੱਡੀਆਂ ਵਿੱਚ ਸੁਸ਼ੋਭਿਤ ਕੀਤਾ ਗਿਆ ਸੀ, ਉੱਥੇ ਹੀ ਇਸ ਸ਼ੋਭਾ ਯਾਤਰਾ ਦੌਰਾਨ ਕੇਂਦਰੀ ਰਾਜ ਮੰਤਰੀ ਸੋਮ ਪ੍ਰਕਾਸ਼ ਕੈਂਥ ਦੀ ਧਰਮ ਪਤਨੀ ਮੈਡਮ ਅਨੀਤਾ ਸੋਮ ਪ੍ਰਕਾਸ਼, ਫਗਵਾੜਾ ਤੋਂ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਭਾਜਪਾ ਆਗੂ ਆਸ਼ੂ ਸਾਂਪਲਾ ਸਮੇਤ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੇ ਸ਼ਿਰਕਤ ਕੀਤੀ ਤੇ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਇਸ ਦੌਰਾਨ ਆਏ ਹੋਏ ਪਤਵੰਤਿਆਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਆਏ ਹੋਏ ਮਹਿਮਾਨਾਂ ਨੇ ਸਮੂਹ ਸ਼ਰਧਾਲੂਆਂ ਨੂੰ ਜਿੱਥੇ ਨਰਾਤਿਆਂ ਦੇ ਉਪਲਕਸ਼ ਵਿੱਚ ਕਰਵਾਏ ਜਾ ਰਹੇ ਸਮਾਗਮ ਦੀਆਂ ਵਧਾਈਆਂ ਦਿੱਤੀਆਂ, ਉੱਥੇ ਹੀ ਉਨ੍ਹਾਂ ਕਿਹਾ ਕਿ ਸਮੂਹ ਸ਼ਰਧਾਲੂਆਂ ਨੂੰ ਇਹਨਾਂ ਦਿਹਾੜਿਆਂ ਦੀ ਮਹੱਤਤਾ ਸੰਬੰਧੀ ਵੀ ਵਿਸਥਾਰਪੂਰਵਕ ਜਾਣਕਾਰੀ ਦਿੱਤੀ ਗਈ ਹੈ।
ਇਸ ਪੁਰਬ ਦੇ ਉਪਲਕਸ਼ ਦੇ ਵਿੱਚ ਫਗਵਾੜੇ ਦੇ ਵਿੱਚ ਜਦ 10 ਜੋਤਾਂ ਦਾ, ਮਹਾਮਾਈ ਦੇ ਜੋਤਾਂ ਦਾ ਪ੍ਰਕਾਸ਼ ਹੋਇਆ ਹੈ, ਸੋ ਇਸ ਸ਼ੁਭ ਮੌਕੇ ਤੇ ਮਹਾਮਾਈ ਦੇ ਜੋਤਾਂ ਦੇ ਪ੍ਰਕਾਸ਼ ਹੋਣ ਦੇ ਮੌਕੇ ਤੇ ਸਮੂਹ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਸੋ ਇਸ ਮੌਕੇ ਤੇ ਮੈਂ ਮਹਾਮਾਈ ਦੇ ਚਰਨਾਂ 'ਚ ਬੇਨਤੀ ਕਰਦਾ ਹਾਂ ਕਿ ਇਹ ਜਿਹੜਾ ਪ੍ਰਕਾਸ਼ ਤੁਸੀਂ ਹੁਣ ਕਰ ਰਹੇ ਹੋ, ਇਹ ਪ੍ਰਕਾਸ਼ ਸਦੀਵੀ ਫਗਵਾੜੇ ਵਿੱਚ ਛਾਇਆ ਰਵੇ ਅਤੇ ਅਗਿਆਨਤਾ ਦਾ ਹਨੇਰਾ, ਉਹ ਹਨੇਰਾ ਜਿਹੜਾ ਕਿ ਲੋਕਾਂ ਨੂੰ ਗਲਤ ਪਾਸੇ ਤੋਰਦਾ ਹੈ, ਉਸ ਨੂੰ ਰੋਕ ਕੇ ਸਾਰਾ ਪ੍ਰਕਾਸ਼ ਕੇ ਸਾਰੇ ਲੋਕਾਂ ਦਾ ਭਲਾ ਹੋਵੇ ਜੀ।
ਮੈਨੂੰ ਅੱਜ ਇੱਥੇ ਆ ਕੇ ਬੜਾ ਆਪਣੇ ਆਪ 'ਚ ਅਚਰਜ ਹੋਇਆ ਕਿ ਕਿਸ ਤਰ੍ਹਾਂ ਪੂਜਾ ਜਿਹੜੀ ਆ, ਸਾਰੀਆਂ ਮਹਾਮਾਈਆਂ ਦੀਆਂ ਜੋਤੀਆਂ ਜਿਹੜੀਆਂ, ਉਹਨਾਂ ਦਾ ਪੂਜਨ ਕੀਤਾ ਗਿਆ। ਮੇਰੇ ਨਾਲ ਮੇਰੇ ਸਾਥੀ, ਆਪ ਦੇ ਸਾਰੇ ਵਰਕਰਸ ਮੇਰੇ ਨਾਲ ਨੇ ਔਰ ਅੰਦਰੋਂ ਸਾਰੇ ਸ਼ਰਧਾ ਨਾਲ ਭਰੇ ਹੋਏ ਨੇ, ਕਿਉਂਕਿ ਜੋ ਹਿੰਦੁਸਤਾਨੀ ਸੰਸਕ੍ਰਿਤੀ ਹੈ, ਹਰ ਦੇਵਤਾ, ਜਿੰਨੇ ਵੀ ਇੱਥੇ ਹਿੰਦੁਸਤਾਨ ਦੇ ਪੁਰਾਤਨ ਧਰਮ ਨੇ, ਹਰ ਦੇਵਤਾ, ਹਰ ਮਹਾਮਾਈ ਦੇ ਜਿਹੜੇ ਸਾਡੇ ਦੇਵ ਨੇ, ਦਿਵਯ ਸ਼ਕਤੀ ਹੈਗੀ ਹੈ, ਉਹਨਾਂ ਨੂੰ ਨਮਸਕਾਰ ਕਰਨਾ ਹਿੰਦੁਸਤਾਨ ਦੀ ਸੰਸਕ੍ਰਿਤੀ ਜਿਹੜੀ ਹੈ, ਉਹ ਸਮੂਹ ਧਰਮਾਂ ਦੀ, ਮਹਾਂਪੁਰਖਾਂ, ਭਗਤਾਂ, ਸੰਤਾਂ ਦੀ ਧਰਤੀ ਹੈ, ਦੇਵੀਆਂ ਦੀ ਧਰਤੀ ਹੈ। ਔਰ ਬਹੁਤ ਸਾਰਾ ਸ਼੍ਰੀ ਦਸਮ ਗ੍ਰੰਥ ਸਾਹਿਬ ਦੇ ਵਿੱਚੋਂ ਬਹੁਤ ਸਾਰਾ ਸਾਨੂੰ ਮਿਲਦਾ। ਮਾਰਕੰਡੇ ਔਰ ਪੁਰਾਣ ਦੇ ਵਿੱਚੋਂ ਬਹੁਤ ਸਾਰੀਆਂ ਐਸੀਆਂ ਰਚਨਾਵਾਂ ਨੇ ਜਿਹੜੀਆਂ ਦਸਮ ਗ੍ਰੰਥ 'ਚ। ਮੈਂ ਸਮਝਦਾ ਕਿ ਅੱਜ ਮੈਨੂੰ ਖੁਸ਼ੀ ਹੋਈ ਹੈ ਕਿ ਮੈਂ ਆਪਣੀ ਸੰਗਤ ਦੇ ਵਿੱਚ ਆ ਕੇ ਉਹਨਾਂ ਦੀ ਸ਼ਰਧਾ ਦੇਖ ਕੇ ਮੇਰੇ ਮਨ 'ਚ ਵੀ ਹੋਰ ਸ਼ਰਧਾ ਉਤਪੰਨ ਹੋਈ ਹੈ।
ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਹਨਾਂ ਸਮਾਗਮਾਂ ਦੌਰਾਨ ਗਵਰਨਮੈਂਟ ਸਕੂਲ ਦੀ ਗਰਾਊਂਡ ਵਿਖੇ ਰੋਜ਼ਾਨਾ ਹੀ ਮਹਾਮਾਈ ਜੀ ਦੀ ਰਾਤ 8 ਵਜੇ ਤੋਂ 10 ਵਜੇ ਤੱਕ ਵਿਸ਼ਾਲ ਚੌਂਕੀ ਹੋਵੇਗੀ, ਜਦਕਿ ਮਿਤੀ 17 ਅਪ੍ਰੈਲ ਨੂੰ ਸ਼ਾਮ 6 ਵਜੇ 1100 ਦੁਰਗਾ ਸਤੁਤੀ ਦੇ ਪਾਠ ਦੇ ਭੋਗ ਪਾਏ ਜਾਣਗੇ। ਇਸ ਤੋਂ ਇਲਾਵਾ 16 ਅਪ੍ਰੈਲ ਨੂੰ ਮਹਾਮਾਈ ਜੀ ਦਾ ਵਿਸ਼ਾਲ ਜਾਗਰਣ ਵੀ ਹੋਵੇਗਾ। ਉਹਨਾਂ ਸਮੂਹ ਸ਼ਰਧਾਲੂਆਂ ਨੂੰ ਇਹਨਾਂ ਸਮਾਗਮਾਂ ਵਿੱਚ ਹਾਜ਼ਰੀ ਭਰ ਮਹਾਮਾਈ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ। ਇਸ ਸਾਰੀ ਸ਼ੋਭਾ ਯਾਤਰਾ ਦਾ ਨਵਰੰਗ ਚੈਨਲ ਵੱਲੋਂ ਸਿੱਧਾ ਪ੍ਰਸਾਰਣ ਵੀ ਦਿਖਾਇਆ ਗਿਆ, ਜਦਕਿ ਬਾਕੀ ਸਮਾਗਮਾਂ ਦਾ ਵੀ ਨਵਰੰਗ ਚੈਨਲ ਤੇ ਸਿੱਧਾ ਪ੍ਰਸਾਰਣ ਦਿਖਾਇਆ ਜਾਵੇਗਾ।
ਜੈ ਮਾਤਾ ਦੀ ਜੀ। ਅੱਜ ਫਗਵਾੜਾ ਸ਼ਹਿਰ ਵਿੱਚ ਸ਼ਤਚੰਡੀ ਮਹਾਯੱਗਯ ਦੇ ਉਪਲਕਸ਼ ਵਿੱਚ 11 ਜੋਤੀ ਸਰੂਪਾਂ ਦਾ ਆਗਮਨ ਔਰ ਮਾਂ ਭਗਵਤੀ ਦੀ ਵਿਸ਼ਾਲ ਸ਼ੋਭਾ ਯਾਤਰਾ ਪ੍ਰਾਚੀਨ ਸ਼ਿਵ ਮੰਦਿਰ ਪੱਕਾ ਬਾਗ ਸਟਾਰਚ ਮਿਲ ਤੋਂ ਲੈ ਕੇ ਜੇਜੇ ਸੀਨੀਅਰ ਸੈਕੰਡਰੀ ਸਕੂਲ ਲੜਕੇ ਦਾ ਮੰਡੀ ਦੇ ਵਿੱਚ ਮੋਹਨ ਫਾਸਟ ਫੂਡ ਦੇ ਸਾਹਮਣੇ ਤੱਕ ਮਹਾਮਾਈ ਦੀ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ ਔਰ 9 ਅਪ੍ਰੈਲ ਤੋਂ 17 ਅਪ੍ਰੈਲ ਤੱਕ ਮੇਲਾ ਮਈਆ ਦਾ ਆਯੋਜਨ ਕੀਤਾ ਜਾ ਰਿਹਾ ਹੈ, ਜਿਸ ਵਿੱਚ ਰੋਜ਼ਾਨਾ ਸਵੇਰੇ ਸ਼ਤਚੰਡੀ ਮਹਾਯੱਗਯ ਹੋਏਗਾ ਤਕਰੀਬਨ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ 5 ਵਜੇ ਤੱਕ ਔਰ ਰਾਤ ਨੂੰ 8:30 ਵਜੇ ਤੋਂ ਲੈ ਕੇ 11:30 ਵਜੇ ਤੱਕ ਮਾਂ ਭਗਵਤੀ ਦੀ ਵਿਸ਼ਾਲ ਚੌਕੀ ਹੋਏਗੀ। 16 ਅਪ੍ਰੈਲ ਅਸ਼ਟਮੀ ਦੇ ਦਿਨ ਮਾਂ ਭਗਵਤੀ ਦਾ ਜਾਗਰਣ ਸਾਰੀ ਰਾਤ ਹੋਏਗਾ। 17 ਅਪ੍ਰੈਲ ਦਿਨ ਦੇ ਸਮੇਂ ਪੂਰਨਾਹੁਤੀ ਤੋਂ ਬਾਅਦ 6 ਵਜੇ ਤੋਂ 1100 ਸ਼੍ਰੀ ਦੁਰਗਾ ਸਤੁਤੀ ਪਾਠ ਹੋਣਗੇ, ਜਿਹਦੇ ਵਿੱਚ 1100 ਆਸਨ, 1100 ਜੋਤਾਂ ਜਗਾ ਕੇ ਭਗਤ ਮਾਤਾ ਰਾਣੀ ਦਾ ਪਾਠ ਕਰਨਗੇ ਔਰ ਮਾਂ ਭਗਵਤੀ ਦਾ ਮੇਲਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਦਾ ਕਿ ਆਓ, ਮਾਤਾ ਰਾਣੀ ਦਾ ਆਸ਼ੀਰਵਾਦ ਲਓ ਔਰ ਪੁੰਨ ਦੇ ਭਾਗੀ ਬਣੋ।